ਹਾਂਜੀ ਪਿਆਰੇ ਦੋਸਤੋ, ਮੇਰੇ ਸਾਥੀਓ ਤੇ ਬਾਕੀ ਸਾਰੇ ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਮੈਂ ਅੱਜ ਤੁਹਾਡੇ ਸਾਹਮਣੇ ਆਪਣਾ ਪੰਜਾਬੀ ਦਾ ਗੀਤ ਪੁੰਨ ਪੁੰਨਿਆਂ ਦਾ ਚੰਨ ਜਿਹੜਾ ਹੈਗਾ ਉਹ ਪੇਸ਼ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਤੁਸੀਂ ਇਹਨੂੰ ਬਹੁਤ ਪਸੰਦ ਕਰੋਗੇ ਤੇ ਵੱਧ ਤੋਂ ਵੱਧ ਲਾਈਕ ਕਰੋਗੇ ਤੇ ਸ਼ੇਅਰ ਕਰੋਗੇ। ਮੇਰੇ ਨਾਲ ਮੇਰਾ ਸਾਥ ਦੇ ਰਹੇ ਮੇਰੇ ਉਸਤਾਦ ਪਰਮਜੀਤ ਪੰਮੀ ਜੀ ਲਹਿਰਾ ਗਾਗਾ ਤੋਂ। ਓਕੇ ਜੀ। ਚੰਨ ਚੜਿਆ ਨੀ ਅੰਬਰਾਂ ਤੇ, ਮੈਂ ਭੱਜ ਭੱਜ ਬਾਹਰ ਤੱਕਦੀ, ਉਹ ਤਾਂ ਦਿਖਦਾ ਨੀ ਵਿਹੜੇ ਚੋਂ, ਮੈਂ ਪੱਬ ਚੁੱਕ ਚੁੱਕ ਵੇ ਨਹੀਂ ਅੱਕਦੀ। ਚੰਦ ਚੜਿਆ ਨੀ ਅੰਬਰਾਂ ਤੇ। ਕੀ ਰਿਸ਼ਤਾ ਹੈ ਨਾਲ ਤੇਰੇ, ਸਖੀਆਂ ਨੂੰ ਨਾ ਦੱਸਦੀ। ਕੀ ਰਿਸ਼ਤਾ ਹੈ ਨਾਲ ਤੇਰੇ, ਸਖੀਆਂ ਨੂੰ ਨਾ ਦੱਸਦੀ। ਤੂੰ ਤਾਂ ਵਸਦਾ ਹੈ ਦਿਲ 'ਚ ਮੇਰੇ, ਖਿਆਲ ਹੋਰਾਂ ਦਾ ਨਾ ਮੈਂ ਰੱਖਦੀ। ਤੂੰ ਤਾਂ ਵਸਦਾ ਹੈ ਦਿਲ 'ਚ ਮੇਰੇ, ਖਿਆਲ ਹੋਰਾਂ ਦਾ ਨਾ ਮੈਂ ਰੱਖਦੀ। ਚੰਨ ਚੜਿਆ ਨੀ ਅੰਬਰਾਂ ਤੇ। ਕਾਤੋਂ ਲੰਘਦਾ ਹੈ ਕੋਲੋਂ ਮੇਰੇ, ਬਿਨ ਬੋਲਿਆਂ ਹੀ ਯਾਰ ਮੇਰੇ। ਕਾਤੋਂ ਲੰਘਦਾ ਹੈ ਕੋਲੋਂ ਮੇਰੇ, ਬਿਨਾਂ ਬੋਲਿਆਂ ਹੀ ਯਾਰ ਮੇਰੇ। ਮੈਂ ਨੀ ਮੰਨਦੀ ਬੁਰਾ ਤੇਰਾ, ਦਿਲ ਤੇਰੇ ਨਾਲ ਲਾਈ ਰੱਖਦੀ। ਮੈਂ ਨੀ ਮੰਨਦੀ ਬੁਰਾ ਤੇਰਾ, ਦਿਲ ਤੇਰੇ ਨਾਲ ਲਾਈ ਰੱਖਦੀ। ਚੰਨ ਚੜਿਆ ਨੀ ਅੰਬਰਾਂ ਤੇ।
ਕਿਵੇਂ ਸੱਚ ਮੁੱਚ ਵਸ ਜਾਏਗਾ ਤੂੰ ਵੜ ਕੇ ਦਿਲਾਂ 'ਚ ਮੇਰੇ, ਕਿਵੇਂ ਸੱਚ ਮੁੱਚ ਵਸ ਜਾਏਗਾ ਤੂੰ ਵੜ ਕੇ ਦਿਲਾਂ 'ਚ ਮੇਰੇ। ਕਿਤੇ ਉੱਡ ਜਾ ਵੇ ਪੰਛੀਆ, ਦਿਲ ਮੈਂ ਨਹੀਂਓ ਦੇ ਸਕਦੀ। ਕਿਤੇ ਉੱਡ ਜਾਵੇ ਪੰਛੀਆ, ਦਿਲ ਮੈਂ ਨਹੀਂਓ ਦੇ ਸਕਦੀ। ਚੰਨ ਚੜ੍ਹਿਆ ਨੀ ਅੰਬਰਾਂ ਤੇ, ਮੈਂ ਭੱਜ ਭੱਜ ਬਰ ਤੱਕਦੀ। ਉਹ ਤਾਂ ਦਿਖਦਾ ਨੀ ਵਿਹੜੇ ਚੋਂ, ਮੈਂ ਪੱਬ ਚੁੱਕ ਚੁੱਕ ਨਹੀਂਓ ਅੱਕਦੀ। Thank you ਜੀ।